ਬਾਈ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ, ਕਿਵੇਂ ਖੜੇ ਹੋ?
ਇੱਥੇ ਹੀ ਖੜੇ ਆ ਭਰਾਵਾ, ਗੱਡੀ ਕੋਈ ਫਸ ਜਾਂਦੀ ਕੱਢ ਦਈਦੀ ਆ।
ਅੱਛਾ, ਗੱਡੀ ਤੇ ਜਾਣੀ ਕਿ ਲੋਕਾਂ ਦੀ ਮਦਦ ਵਾਸਤੇ ਖੜੇ ਹੋ?
ਹਾਂ।
ਠੀਕ ਹੈ। ਕੋਈ ਪੈਸਾ ਵੀ ਲੈਂਦੇ ਹੋ ਕਿ ਵੈਸੇ ਫ੍ਰੀ ਚ ਕੋਈ ਸੇਵਾ ਕਰਦੇ ਹੋ?
ਉਹ ਜਿਹੋ ਜਿਹਾ ਹੁੰਦਾ, ਕੋਈ ਫ੍ਰੀ ਚ ਵੀ ਕਰ ਦਈਦਾ, ਜੇ ਕੋਈ ਗਰੀਬ ਹੁੰਦਾ ਕੋਈ ਜਿਹਾ।
ਠੀਕ ਹੈ।
ਜੇ ਕੋਈ ਪੈਸੇ ਵਾਲਾ ਹੁੰਦਾ ਤਾਂ ਖਰਚਾ ਪਾਣੀ ਲੈ ਵੀ ਲਈਦਾ।
ਠੀਕ ਹੈ, ਵਧੀਆ ਗੱਲ ਹੈ। ਚਲੋ।
ਬੰਦਾ ਦੇਖ ਕੇ।
ਹਾਂ, ਠੀਕ ਹੈ, ਠੀਕ ਹੈ, ਵਧੀਆ ਗੱਲ ਹੈ।
ਜੇ ਕੋਈ ਗਰੀਬ ਆ ਤਾਂ ਫ੍ਰੀ ਵੀ ਮਦਦ ਕਰ ਦਈਦੀ।
ਠੀਕ ਹੈ। ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਇੱਕ ਟਰੈਕਟਰ ਖੜਾ ਹੈ, ਲੇਕਿਨ ਇਹਨਾਂ ਨੂੰ ਹੁਣ ਝਾਕ ਹੈ, ਕਹਿੰਦੇ ਲੋਕਾਂ ਨੇ ਵੇਖੋ ਬਿਜ਼ਨਸ ਵੀ ਬਣ ਚੁੱਕਿਆ ਲੋਕਾਂ ਦਾ ਕਿ ਕੋਈ ਅਸੀਂ ਤਾਂ ਆਏ ਆ ਜੀ, ਕਹਿੰਦੇ ਭਾਈ ਕੋਈ ਗੱਡੀ ਫਸ ਜਾਂਦੀ ਹੈ ਅੰਡਰਬ੍ਰਿਜ 'ਚ ਤਾਂ ਕੱਢ ਦਿੰਦੇ ਆ 1500 ਰੁਪਏ ਲੈ ਕੇ। ਦੇਖੋ ਜੀ, ਪਾਣੀ ਤੋਂ ਡਰਦੇ ਹੋਏ ਲੋਕ ਗੱਡੀਆਂ ਵੀ ਵਾਪਸ ਲਿਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਿੰਨਾ ਡਰ ਹੈ, ਕਿੰਨਾ ਭੌ ਹੈ। ਦੇਖੋ, ਗੱਡੀਆਂ ਵਾਪਸ ਜਾ ਰਹੀਆਂ ਨੇ ਪਾਣੀ ਦੇ ਡੁੱਬਣ ਦੇ ਡਰ ਤੋਂ। ਗੱਡੀਆਂ ਹੋਰ ਵੀ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਗੱਡੀਆਂ, ਛੋਟੀਆਂ ਗੱਡੀਆਂ ਵਾਲੇ ਤਾਂ ਵਾਪਸ ਹੀ ਹੋਈ ਜਾਂਦੇ ਨੇ, ਵਾਪਸ ਕਰਕੇ ਲੈ ਕੇ ਜਾ ਰਹੇ ਨੇ। ਤੁਸੀਂ ਫੇਰ ਦੇਖ ਸਕਦੇ ਹੋ ਟਰੈਕਟਰ ਵੀ ਔਰ ਵੱਡੀਆਂ ਗੱਡੀਆਂ ਵਾਲੇ ਫੇਰ ਵੀ ਜਾ ਰਹੇ ਨੇ।